ਮੈਂ ਫਾਜ਼ਿਲਕਾ ਹਲਕੀ ਦੇ ਇੱਕ ਪਿੰਡ ਵਿੱਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਹੈ ਤੇ ਅਫਸਰ ਨਹੀਂ ਆਇਆ ਕੋਈ ਪੁੱਛਣ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਹੈ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਕਾਲੀ ਕਾਰਡਰ ਤੇ ਲੋ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋ ਪਸ਼ੂਆਂ ਦੀ ਚਾਰੇ ਦੇ ਉਹ ਮੈਂ ਲੈ ਕੇ ਆਇਆ ਹਾਂ ਪਸ਼ੂਆਂ ਵਾਸਤੇ ਮੈਂ ਉਹ ਗੱਲ ਕਹੀ ਆ ਕਿ ਸੇ ਚੀਜ਼ ਦੀ ਲੋੜ ਹੈ ਮੇਰੀ ਨਾਲ ਕਾਣੀ ਨਦਨੀ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ ਕਰੇ ਮੈਂ ਫਾਜ਼ਿਲਖਾ ਹਲਕੇ ਦੇ ਇੱਕ ਪਿੰਡ ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਪਾਉਂਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਹੈ ਤੇ ਅਪਸਰ ਨਹੀਂ ਆਇਆ ਕੋਈ ਕੁਛ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਹੈ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ कॅम्प ਦੀ ਲੋੜ ਹੈ ਤੇ ਇਥੇ ਦਵਾਈਆਂ ਦੀ ਲੋੜ ਹੈ ਇਥੇ ਇਹਨਾਂ ਦੇ ਘਰਾਂ ਦੇ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਕਾਲੀ ਕਾਰਟਰ ਦੇ ਲੋ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋਪਸਵਾਂ ਦੇ ਆਚਾਰੀ ਦੇ ਉਹ ਮੈਂ ਲੈ ਕੇ ਆਇਆ ਪਸੋਂ ਵਾਸਤੇ ਮੈਂ ਉਹਨੂੰ ਗੱਲ ਕਹੀ ਆ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਖਾਲੀ ਲਗਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ ਕਰ ਮੈਂ ਫਾਜ਼ਿਲਖਾ ਹਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਆ ਕੋਈ ਅਫਸਰ ਨਹੀਂ ਆਇਆ ਕੋਈ ਪੁਛ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਹੈ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇਥੇ ਦਵਾਈਆਂ ਦੀ ਲੋੜ ਹੈ ਇਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਖਾਲੀ ਕਾਰਡਰ ਤੇ ਲੋ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋਪਸਵਾਂ ਦੇ ਆਚਾਰੀਏ ਦੇ ਉਹ ਮੈਂ ਲੈ ਕੇ ਆਇਆ ਪਸੂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਆ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਕਾਲੀ ਲਦਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ